ਮਾਝੇ ਦੇ ਇਲਾਕੇ ਜਨਮਿਆ ਸੋਹਣਾ ਗੁਰੂ ਦਸ਼ਮੇਸ਼ ਦਾ ਦੁਲਾਰਾ, ਚੌਦਵੀਂ ਦੇ ਚੰਨ ਵਾਂਗਰਾ ਉਸ ਦੀਪ ਦਾ ਪਵੇ ਲਿਸ਼ਕਾਰਾ, ਮਾਝੇ ਦੇ ਇਲਾਕੇ ਜਨਮਿਆ। ਵਸਦਾ ਸੀ ਧਰਮੀ ਪੁਰਖ ਇੱਕ, ਪ੍ਰਭੂ ਜੀ ਦਾ ਸ਼ੁਕਰ ਗੁਜ਼ਾਰ ਸੀ।
ਕਿਰਤ ਕਮਾਵਦਾ ਤੇ ਨਾਮ ਜਪੇ ਵਾਹਿਗੁਰੂ ਦਾ ਭਗਤੂ ਜੀ ਬੜਾ ਸੱਚਿਆਰ ਸੀ।
ਪਉ ਵਿੰਡ ਵਸਦਾ ਸੀ ਧਰਮੀ ਪੁਰਖ ਇੱਕ, ਪ੍ਰਭੂ ਜੀ ਦਾ ਸ਼ੁਕਰ ਗੁਜ਼ਾਰ ਸੀ।
ਕਿਰਤ ਕਮਾਵਦਾ ਤੇ ਨਾਮ ਜਪੇ ਵਾਹਿਗੁਰੂ ਦਾ ਭਗਤੂ ਜੀ ਬੜਾ ਸੱਚਿਆਰ ਸੀ।
ਉਹਦੇ ਘਰ ਵਿੱਚ ਚੰਦ ਪੈਦਾ ਹੋਇਆ ਫਰਜ਼ੰਦ, ਉਹਦੇ ਘਰ ਵਿੱਚ ਚੰਦ ਪੈਦਾ ਹੋਇਆ ਫਰਜ਼ੰਦ, ਸਾਰੇ ਜੱਗ ਨਾਲੋਂ ਬਾਲ ਸੀ ਪਿਆਰਾ,
ਚੌਦਵੀਂ ਦੇ ਚੰਨ ਵਾਂਗਰਾ ਉਸ ਦੀਪ ਦਾ ਪਵੇ ਲਿਸ਼ਕਾਰਾ, ਇਲਾਕੇ ਜਨਮਿਆ।
ਮੱਝ ਦੇ ਵੱਡੇ ਭਾਗਾਂ ਵਾਲੀ ਮਾਤਾ ਜੀਵਨੀ ਸਪੁੱਤੀ ਹੋਈ, ਸੋਹਣਾ ਲਾਲ ਗੋਦ ਚ ਖਿਡਾ ਲਿਆ। ਸਤਿਗੁਰਾਂ ਦੀ ਮਿਹਰ ਹੋਈ, ਸੇਵਕ ਨੂੰ ਮਾਣ ਦੇ ਕੇ ਜੱਗ ਨਾਲ ਰੱਬ ਨੇ ਰਲਾ ਲਿਆ।
ਵੱਡੇ ਭਾਗਾਂ ਵਾਲੀ ਮਾਤਾ ਜੀਵਣੀ ਸਪੁੱਤੀ ਹੋਈ, ਸੋਹਣਾ ਲਾਲ ਗੋਦ ਚ ਖੜਾ ਲਿਆ।
ਸਤਿਗੁਰਾਂ ਦੀ ਮਿਹਰ ਹੋਈ ਸੇਵਕ ਨੂੰ ਮਾਣ ਦੇ ਕੇ ਜੱਗ ਨਾਲ ਰੱਬ ਨੇ ਰਲਾ ਲਿਆ।
ਓ ਵੱਡੇ ਭਾਗਾਂ ਵਾਲੀ ਮਾਤਾ ਜੀਵਣੀ ਸਪੁੱਤੀ ਹੋਈ, ਸੋਹਣਾ ਲਾਲ ਗੋਦ ਚ ਖੜਾ ਲਿਆ।
ਸਤਿਗੁਰਾਂ ਦੀ ਮਿਹਰ ਹੋਈ ਸੇਵਕ ਨੂੰ ਮਾਣ ਦੇ ਕੇ ਜੱਗ ਨਾਲ ਰੱਬ ਨੇ ਰਲਾ ਲਿਆ।
ਮਾਤਾ ਪਿਤਾ ਹਰਸ਼ਾਏ ਭਾਗ ਗੁਰੂ ਜੀ ਨੇ ਲਾਏ।
ਮਾਤਾ ਪਿਤਾ
ਹਰਸ਼ਾਏ ਭਾਗ ਗੁਰੂ ਜੀ ਨੇ ਲਾਏ।
ਬੜਾ ਡਲਕਦਾ ਸੀ ਮੱਥੇ ਦਾ ਸਿਤਾਰਾ,
ਚੌਦਵੀਂ ਦੇ ਚੰਨ ਵਾਂਗਰਾ ਉਸ ਦੀਪ ਦਾ ਪਵੇਲ ਸ਼ਿਕਾਰਾ। ਮੱਝ ਦੇ ਇਲਾਕੇ ਜਨਮਿਆ ਸੋਹਣਾ ਗੁਰੂ ਦਸ਼ਮੇਸ਼ ਦਾ ਦੁਲਾਰਾ। ਮੱਝ ਦੇ ਇਲਾਕੇ ਜਨਮਿਆ। ਆਓ ਪੁੱਤਰਾਂ ਬਗੈਰ ਹੈ ਅਧੂਰਾ, ਅਧੂਰਾ। ਓ ਪੁੱਤਰਾਂ ਬਗੈਰ ਹੈ ਅਧੂਰਾ, ਤਨ ਮਾਪਿਆਂ ਦਾ।
ਪੁੱਤਰਾਂ ਬਗੈਰ ਹੈ ਅਧੂਰਾ ਤਨ ਮਾਪਿਆਂ ਦਾ, ਦੁਨੀਆ ਲਈ ਦਾਤ ਅਨਮੋਲ ਹੈ।
ਪੁੱਤਾਂ ਨਾਲ ਆਦਮੀ ਆਕਾਸ਼ ਵਿੱਚ ਉੱਡਦਾ ਤੇ ਰੱਬ ਵੀ ਖਜ਼ਾਨੇ ਦਿੰਦਾ ਖੋਲੇ।
ਪੁੱਤਰਾਂ ਬਗੈਰ ਹੈ ਅਧੂਰਾ ਤਨ ਮਾਪਿਆਂ ਦਾ, ਦੁਨੀਆ ਲਈ ਦਾਤ ਅਨਮੋਲ ਹੈ।
ਪੁੱਤਾਂ ਨਾਲ ਆਦਮੀ ਆਕਾਸ਼ ਵਿੱਚ ਉੱਡਦਾ ਤੇ ਰੱਬ ਵੀ ਖਜ਼ਾਨੇ ਦਿੰਦਾ ਖੋਲ ਹੈ।
ਪਿਆਇਆ।